ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕੋ, ਕੀ ਹਾਲ ਚਾਲ ਨੇ ਮੇਰਾ ਭਰਾ? ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ। ਬਾਈ ਜੀ ਅੱਜ ਦੀ ਵੀਡੀਓ ਦੇ ਵਿੱਚ ਕੋਈ ਵੱਡਾ ਜੋੜਾ ਨਹੀਂ, ਬੱਚੇ ਨਹੀਂ, ਪੱਠੇ ਨਹੀਂ, ਪੱਲੀ ਸਾਹ ਕਬੂਤਰ ਨਹੀਂ ਸੱਜਣੋ, ਵੱਡੀ ਕਬੂਤਰੀ ਪਿਓਰ, ਠੀਕ ਹੈ ਜੀ, ਮਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਤੁਹਾਡੇ ਲਈ ਆਪਾਂ ਪੇਸ਼ ਕਰ ਰਹੇ ਹਾਂ ਆਪਣੇ ਚੈਨਲ ਦੇ ਉੱਤੇ ਸਿੰਗਲ ਮਾਦੀ। ਬਾਈ ਜੀ ਜਿਹਨੂੰ ਕਹਿੰਦੇ ਨਾ ਇੱਕ ਕਬੂਤਰ ਦਸਾਂ ਕਬੂਤਰਾਂ ਦੇ ਬਰਾਬਰ, ਉਹ ਚੀਜ਼ ਅੱਜ ਆਪਾਂ ਤੁਹਾਡੇ ਲਈ ਲਾਤੀ ਹੈ। ਚੈੱਕ ਕਰ ਲਓ। ਆ ਪਹਿਲਾਂ ਤੁਸੀਂ ਇਹਦੀ ਮੋਹਰ ਚੈੱਕ ਕਰ ਲਓ ਵੀਰੇ। ਕਬੂਤਰੀ ਨਾਲ ਯਾਰ ਡੋਲੀ 'ਚ ਛੱਡੀ ਹੋਈ ਸੀ, ਥੋੜ੍ਹੀ ਜਿਹੀ ਗਿੱਲੀ ਹੋ ਗਈ ਸੀਗੀ, ਫਿਲਹਾਲ ਦੀ ਘੜੀ ਸੁੱਕ ਗਈ ਆ ਤੇ ਮੋਹਰ ਦੀ ਹਲਕੀ ਜਿਹੀ ਫੈਲ ਗਈ ਆ ਜੀ। ਚੈੱਕ ਕਰ ਲਓ ਬਾਈ ਜੀ, ਬਹੁਤ ਜ਼ਿਆਦਾ ਚੰਗੀ ਉੱਡੀ ਹੋਈ ਕਬੂਤਰੀ ਹਨੇਰੇ ਵਿੱਚ ਹਿੱਲ ਕੇ ਨਾਲ ਦੇ ਪਿੰਡ ਆ ਗਈ ਸੀ, ਉੱਥੋਂ ਮੁੰਡਿਆਂ ਨੇ ਲਾਹ ਕੇ ਆਪਾਂ ਨੂੰ ਕਬੂਤਰੀ ਦਿੱਤੀ ਆ ਜੀ। ਚੈੱਕ ਕਰ ਲਓ ਵੀਰੇ, ਆਪਾਂ ਨੂੰ ਅੱਗਿਓਂ ਕਬੂਤਰੀ ਮਹਿੰਗੀ ਆਈ ਆ, ਠੀਕ ਹੈ, ਕਿਉਂਕਿ ਸੱਜਣੋ ਕੁਆਲਿਟੀ ਹੁੰਦੀ, ਕੁਆਲਿਟੀ ਦਾ ਹੀ ਰੇਟ ਹੁੰਦਾ ਆ। ਪ੍ਰਾਈਜ਼ ਵਿੱਚ ਮੈਂ ਮੈਂਸ਼ਨ ਕਰ ਦੇਣਾ ਪੱਚੀ ਸੌ ਰੁਪਏ ਪਰ ਪੀਸ ਆ ਮੇਰਾ ਵੀਰ, ਠੀਕ ਹੈ ਜੀ। ਆਪਾਂ ਨੂੰ ਕੋਈ ਉਹ ਨਹੀਂ ਬਾਈ ਜੀ, ਦੇਖੋ ਚੀਜ਼ ਆ, ਕੁਆਲਿਟੀ ਤੁਹਾਡੇ ਸਾਹਮਣੇ ਆ, ਆਪਾਂ ਪ੍ਰਾਈਸ ਤੁਹਾਨੂੰ ਮੈਂਸ਼ਨ ਕਰਤਾ ਬਾਈ ਜੀ। ਪੱਚੀ ਸੌ ਲਾ ਕੇ ਤੁਸੀਂ ਮੰਨ ਕੇ ਚੱਲੋ ਤੁਹਾਡਾ ਪੱਚੀ ਹਜ਼ਾਰ ਵਰਗਾ ਨਾ ਖਜ਼ਾਨਾ ਤਿਆਰ ਹੋ ਜਾਏਗਾ ਮੇਰਾ ਭਰਾ। ਚੈੱਕ ਕਰ ਲਓ ਵੱਡੀ ਕਬੂਤਰੀ ਪਿਓਰ ਬਾਈ ਜੀ ਮਰਾਬ ਵਾਲੇ ਕਬੂਤਰਾਂ ਵਿੱਚੋਂ, ਦੋਨੋਂ ਅੱਖਾਂ ਵਿੱਚ ਟੀਰ, ਪੈਰ ਦੇ ਵਿੱਚ ਪੱਕੀ ਰਿੰਗ ਆਹ ਰਿੰਗ ਚੈੱਕ ਕਰ ਲਓ ਮੇਰਾ ਵੀਰ, ਮਾਦੀ ਦੇ ਪੈਰ ਦੇ ਵਿੱਚ ਲੱਗੀ ਤੇ ਦੂਜੇ ਅੱਖ ਦੇ ਵਿੱਚ ਮੇਰਾ ਭਰਾ ਟੀਰ ਪੈਂਦਾ ਜੀ। ਬਸ ਜਿਹੜੇ ਬੰਦਿਆਂ ਨੇ ਫੜੀ ਉਹਨਾਂ ਨੇ ਕੱਟ ਕਰਤੀ ਸੀ ਕਬੂਤਰੀ। ਚੈੱਕ ਕਰ ਲਓ ਦੂਜੇ ਬੰਨਿਓ ਕੁਆਲਿਟੀ ਬਾਈ ਜੀ ਮਾਦੀ ਦੀ, ਮੈਂ ਕਹਿੰਦਾ ਇਹੋ ਜਿਹੀ ਸੱਜਣੋਂ ਕਬੂਤਰੀਆਂ ਨਾ ਬੱਚੇ ਜਿੰਨੇ ਮਰਜ਼ੀ ਡਾਲ ਗਏ ਵੀਰੇ, ਠੀਕ ਹੈ ਜੀ। ਲਾਸਟ ਵਾਲੇ ਟਾਈਮ ਦੇ ਵਿੱਚ ਮੇਰਾ ਭਰਾ ਹਨੇਰੀ ਨੇ ਚੱਕ ਕੇ ਕਬੂਤਰ ਸਿੱਟੇ ਸੀ ਨਾਲ ਦੇ ਪਿੰਡ, ਉੱਥੋਂ ਕਬੂਤਰੀ ਹਿੱਲ ਗਈ ਸੀਗੀ ਜੀ। ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ। ਬਾਕੀ ਇੱਕ ਕਬੂਤਰੀ ਦੀ ਮੇਨ ਨਿਸ਼ਾਨੀ ਹੋ ਰਿਹਾ, ਜਿਹੜੇ ਬੰਦੇ ਦੀ ਹੋਏਗੀ ਉਹਨੂੰ ਹੀ ਪਤਾ ਹੋਏਗਾ ਭਰਾਵਾ, ਆਪਾਂ ਨੂੰ ਤਾਂ ਚੱਲ ਇੰਨਾ ਪਤਾ ਨਹੀਂ, ਠੀਕ ਹੈ ਜੀ। ਆਪਾਂ ਤਾਂ ਅੱਗੇ ਮੇਰਾ ਵੀਰ ਮੁੱਲ ਲਿੱਤੀ ਇਹ ਵੱਡੀ ਕਬੂਤਰੀ ਪਿਓਰ ਸੱਜਣੋ ਮਰਾਬ ਵਾਲੇ ਕਬੂਤਰਾਂ ਵਿੱਚੋਂ। ਦੇਖੋ ਜੀ ਕੋਈ ਜ਼ਿਆਦਾ ਲੰਮੀ ਉੱਚੀ ਕਬੂਤਰੀ ਨਹੀਂ, ਮੀਡੀਅਮ ਜਿਹਾ ਕੱਦ ਆ, ਠੀਕ ਹੈ ਜੀ। ਮੀਡੀਅਮ ਹਾਈਟ ਦੀ ਆਪਣੀ ਮਾਦੀ, ਪੋਟਾ ਔਰ ਬਾਈ ਜੀ ਹੱਡੀ ਕੋਲੋਂ ਜਮਾਂ ਐਨ ਲਾਲ ਬਣੀ ਹੋਈ, ਜਮਾਂ ਲਾਲ ਸੁਰਖ ਟਮਾਟਰ ਵਰਗੀ। ਤੇ ਮੇਰਾ ਭਰਾ ਸੱਜਣੋ ਇੱਕ ਵਾਰੀ ਪੈਸੇ ਲਾ ਕੇ ਨਾ ਪੂਰੀ ਬੱਲੇ ਬੱਲੇ ਹੋਊਗੀ, ਬੱਲੇ ਬੱਲੇ ਵੀਰੇ। ਕਬੂਤਰੀ ਡਾਉਣੀ ਡਾਲ ਗਈ ਯਾਰ, ਪੈਰ ਦੇ ਵਿੱਚ ਪੱਕੀ ਰਿੰਗ ਚੈੱਕ ਕਰ ਲਓ, ਕੋਈ ਕੱਟੀ ਨਹੀਂ, ਕੋਈ ਵੱਢੀ ਨਹੀਂ, ਠੀਕ ਹੈ ਜੀ। ਮੁਕੰਮਲ ਰਿੰਗ ਨੰਬਰ ਬਾਈ ਜੀ, ਜਮਾਂ ਬੰਦ ਜੋੜਾਂ ਦੀ ਕਬੂਤਰੀ ਆ। ਔਰ ਸੱਜਣੋ ਨੀਲੀ ਢਾਂਗੀ ਉੱਤੇ ਕਬੂਤਰੀ ਆ ਕੇ ਲੱਥੀ ਸੀਗੀ ਜੀ, ਪੂਰੇ ਸ਼ਾਮ ਨੂੰ ਨੀਲੀ ਢਾਂਗੀ ਦੀ ਕਬੂਤਰੀ ਆ, ਨੀਲੀ ਢਾਂਗੀ ਜਿਵੇਂ ਤੁਸੀਂ ਆਹ ਚੈੱਕ ਕਰ ਸਕਦੇ ਹੋ, ਇਸ ਕਲਰ ਉੱਤੇ ਮੇਰਾ ਭਰਾ ਲੱਗੀ ਹੋਈ ਆਪਣੀ ਵੱਡੀ ਕਬੂਤਰੀ। ਕਬੂਤਰੀ ਦੇ ਬੱਚੇ ਬਾਈ ਜੀ ਧੰਨ ਧੰਨ ਕਰਾਉਣਗੇ ਨੇ, ਖੁਦ ਮੇਰੇ ਕੋਲ ਆ ਕੇ ਆਂਡੇ ਲਾਏ ਸੀ ਕਬੂਤਰੀ ਨੇ, ਠੀਕ ਹੈ ਜੀ। ਕਿਉਂਕਿ ਤੁਹਾਨੂੰ ਪਤਾ ਬਾਜ਼ੀਆਂ ਵਾਲੇ ਕਬੂਤਰ ਅਕਸਰ ਮਸਤ ਹੁੰਦੇ ਨੇ, ਤੇ ਜਦੋਂ ਆਪਾਂ ਖੁੱਡੇ ਵਿੱਚ ਲਿਆ ਕੇ ਛੱਡੇ ਨੇ, ਕਬੂਤਰ ਨਾਲ ਮਿਲ ਕੇ ਆਂਡੇ ਰੱਖ ਲਏ ਸੀਗੇ। ਉਹ ਚਲੋ ਆਪਾਂ ਇੱਕ ਭਰਾ ਨੂੰ ਗਿਫਟ ਕਰਤੇ ਸੀ ਆਂਡੇ, ਬੰਦਾ ਕਬੂਤਰ ਲੈਣ ਆਇਆ ਸੀ ਵਿਚਾਰਾ ਉਹ, ਤੇ ਉਹਨੂੰ ਆਪਾਂ ਆਂਡੇ ਦੇ ਦਿੱਤੇ ਸੀਗੇ ਇਸ ਕਬੂਤਰੀ ਦੇ। ਚੈੱਕ ਕਰ ਲਓ ਸੱਜਣੋ ਕਬੂਤਰੀ। ਤੇ ਆਓ ਹੁਣ ਮੈਂ ਤੁਹਾਨੂੰ ਪਰਪਲਿਆਂ ਦਾ ਅੱਖਾਂ ਦਾ ਸ਼ੌਂਕ ਕਰਾਉਣਾ, ਤੇ ਮੇਰਾ ਭਰਾ ਕਮੈਂਟ ਵਧੀਆ ਕਰਕੇ ਜਾਣਾ ਤੁਸੀਂ, ਠੀਕ ਹੈ। ਬਾਕੀ ਚਲੋ ਜਿਹੜੇ ਚੰਗਾ ਮਾੜਾ ਕਮੈਂਟ ਕਰਦੇ ਆ ਉਹਨਾਂ ਦੀ ਆਪਦੀ ਸੋਚ ਹੈ ਮੇਰਾ ਵੀਰ, ਠੀਕ ਹੈ ਜੀ। ਵੀਰੇ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਵੀਰੇ, ਸਾਡੇ ਵਰਗੇ ਚਾਹੇ ਮੋਗੇ ਵਿੱਚ ਜਿੰਨੇ ਵੀ ਸੇਲਰ ਆ, ਲੁਧਿਆਣੇ ਲਾ ਲਓ, ਜਲੰਧਰ ਲਾ ਲਓ, ਵੀਰੇ ਸਾਡੇ ਵਰਗੇ ਸੇਲਰ ਬਸ ਬਦਨਾਮ ਆ ਕਬੂਤਰ ਵੇਚਣ ਦੇ ਵਿੱਚ, ਠੀਕ ਹੈ। ਕਬੂਤਰ ਸੱਜਣੋ ਹਰ ਬੰਦਾ ਹੀ ਵੇਚਦਾ ਆ, ਚਾਹੇ ਛੋਟੇ ਤੋਂ ਛੋਟਾ, ਮੀਡੀਅਮ ਤੇ ਆ ਜਾਂ ਬਾਈ ਜੀ ਪੂਰੇ ਉੱਚੇ ਲੈਵਲ ਦਾ ਖਿਡਾਰੀ, ਕੋਈ ਟਾਵਾਂ ਬੰਦਾ ਹੀ ਹੋਏਗਾ ਜਿਹੜਾ ਨਾ ਵੇਚੇ, ਨਹੀਂ ਤਾਂ ਬਾਈ ਜੀ ਸਾਨੂੰ ਕੱਲੇ ਕੱਲਿਆਂ ਦਾ ਪਤਾ, ਹਰ ਬੰਦਾ ਕਬੂਤਰ ਵੇਚਦਾ ਆ ਮੇਰਾ ਭਰਾ, ਠੀਕ ਹੈ। ਦਾਣਾ ਪਾਣੀ ਮੁੱਲ ਦਾ ਵੀਰੇ ਉਹ ਵੀ ਨਸਲਾਂ ਕਹਿ ਕੇ ਦਿੰਦੇ ਨੇ, ਬਸ ਉਹ ਪਰਦੇ ਪਿੱਛੇ ਕਹਿ ਦਿੰਦੇ ਨੇ, ਸਾਡੇ ਵਰਗੇ ਸੇਲਰ ਵਿਚਾਰੇ ਸ਼ਰੇਆਮ ਬੋਲ ਦਿੰਦੇ ਨੇ। ਬਸ ਵੀਰੇ ਫਰਕ ਸਿਰਫ ਇੰਨਾ ਆ ਮੇਰਾ ਵੀਰ, ਹੋਰ ਕੋਈ ਗੱਲ ਨਹੀਂ ਮੇਰਾ ਭਰਾ, ਠੀਕ ਹੈ। ਸੋ ਜਿਹੜੇ ਭਰਾ ਗਲਤ ਕਮੈਂਟ ਕਰਦੇ ਆ ਚੰਗੇ ਹਨਾ, ਚਲੋ ਜਿਹੜੇ ਚੰਗੇ ਕਰਦੇ ਆ ਉਹਦਾ ਤਹਿ ਦਿਲੋਂ ਧੰਨਵਾਦ, ਪਰ ਸੱਜਣੋ ਜਿਹੜੇ ਮਾੜੇ ਵਾਲੇ ਬੰਦੇ ਆ ਨਾ ਮੇਰਾ ਵੀਰ, ਮਾੜਾ ਜਿਹਾ ਦੇਖ ਲਿਆ ਕਰੋ ਯਾਰ ਕਿ ਤੁਸੀਂ ਕੀ ਕਹਿ ਰਹੇ ਹੋ ਮੇਰਾ ਭਰਾ, ਠੀਕ ਹੈ। ਤੇ ਆਓ ਹੁਣ ਮੈਂ ਤੁਹਾਨੂੰ ਸ਼ੌਂਕ ਕਰਾਉਣਾ, ਠੀਕ ਹੈ ਜੀ। ਜੀ ਬਾਈ ਜੀ ਆਹ ਚੈੱਕ ਕਰ ਲਓ ਜੀ ਆਪਣੀ ਅੱਜ ਵਾਲੀ ਰਾਣੀ ਸੁੰਦਰਾ ਦੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ ਭਰਾ, ਠੀਕ ਹੈ ਜੀ, ਜੋ ਆਪਾਂ ਤੁਹਾਡੇ ਅੱਗੇ ਪੇਸ਼ ਕਰ ਦਿੱਤੀ ਹੈ ਮੇਰਾ ਭਰਾ, ਠੀਕ ਹੈ। ਪ੍ਰਾਈਜ਼ ਵਿੱਚ ਮੈਂ ਮੈਂਸ਼ਨ ਕਰਤਾ ਮੇਰਾ ਭਰਾ। ਹੁਣ ਪਲੀਜ਼ ਰਿਕੁਐਸਟ ਆ, ਕੋਈ ਬੰਦਾ ਇੰਝ ਨਾ ਕਵੇ ਵੀਰੇ ਸਾਨੂੰ ਲੈਸ ਕਰੋ, ਇਹ ਕਰੋ, ਉਹ ਕਰੋ, ਠੀਕ ਹੈ ਜੀ। ਵੀਰੇ ਚੀਜ਼ ਤੁਹਾਡੇ ਸਾਹਮਣੇ ਆ, ਜਿਸ ਭਰਾ ਨੇ ਪੇਮੈਂਟ ਕਰਤੀ ਆਪਾਂ ਤਾਂ ਉਸ ਬੰਦੇ ਲਈ ਸੱਜਣੋ ਮਾਦੀ ਆਹ ਰੱਖ ਲਾਂਗੇ। ਕੱਦ ਕਾਠ ਬਾਡੀ ਸਟਰਕਚਰ ਚੈੱਕ ਕਰ ਲਓ ਬਾਜੀ, ਕੋਈ ਉੱਚੀ ਲੰਮੀ ਨਹੀਂ, ਮੀਡੀਅਮ ਹਾਈਟ ਦੀ ਆਪਣੀ ਇਹ ਮਾਦੀ। ਵਜੂਦ ਚੈੱਕ ਕਰ ਲਓ, ਬਹੁਤ ਜ਼ਿਆਦਾ ਸੋਹਣਾ, ਹਿੱਕ ਚੌੜੀ, ਪਿੱਛੋਂ ਜਮਾਂ ਐਨ ਬੰਦ ਜਿਹਾ ਵਜੂਦ ਆ ਜੀ ਮਾਦੀ ਦਾ। ਠਹਿਰ ਜਾ ਪੁੱਤ, ਠਹਿਰ ਜਾ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ, ਆਏ ਹਾਏ ਹਾਏ ਬਾਈ ਜੀ, ਆਹ ਹੁੰਦੀ ਬਲੱਡ ਲਾਈਨ, ਚੈੱਕ ਕਰ ਲਓ, ਦੇਖੋ ਜੀ ਡੇਲਾ ਕਿਵੇਂ ਵਗਦਾ ਆ, ਠੀਕ ਹੈ। ਗੁਲਾਬੀ ਨੋਕ ਸੱਜਣੋ, ਗੁਲਾਬੀ ਪਲਕਾਂ। ਤੇ ਹੁਣ ਮੈਂ ਤੁਹਾਨੂੰ ਅਗਲੀ ਅੱਖ ਦਾ ਵੀ ਸ਼ੌਂਕ ਕਰਾ ਦੇਣਾ। ਲਓ ਜੀ, ਬਿਲਕੁਲ ਟੇਪਰ ਦੇ ਵਿੱਚ ਸਿਰ ਸੱਜਣੋ, ਪੂਛਾਂ ਹੀ ਕਰਨੀਆਂ। ਦੂਜੀ ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ, ਠੀਕ ਹੈ ਜੀ। ਪਹਿਲੀ ਵਾਰ ਵੀਰੇ ਮੈਂ ਕੋਈ ਸਿੰਗਲ ਜਾਨਵਰ ਇੰਜ ਲਾਉਣ ਲੱਗਾ ਆ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ ਬਿਲਕੁਲ ਮੂਹਰਲੇ ਤਿੰਨ ਪੱਲੇ ਦੇ ਬਰਾਬਰ ਸੀ, ਬਟ ਹੁਣ ਵੀਰੇ ਫਰ ਥੋੜ੍ਹੇ ਜਿਹੇ ਖਰਾਬ ਹੋਏ ਵੇ ਆ ਜੀ ਮੀਂਹ ਕਣੀ ਦੇ ਕਾਰਨ। ਕੁਛ ਆਪਾਂ ਵੀ ਕਬੂਤਰੀ ਆਹ ਡੋਲੀ 'ਚ ਰੱਖਤੀ ਸੀਗੀ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਚੈੱਕ ਕਰ ਲਓ। ਬਾਕੀ ਕੈਂਚੀ ਉਸੇ ਭਰਾ ਨੇ ਲਾਈ ਸੀ, ਬਹੁਤ ਵੀਰ ਕਹਿੰਦੇ ਵੀਰੇ ਕੈਂਚੀ ਨਾ ਲਾਇਆ ਕਰੋ। ਸੱਜਣੋ ਕਈ ਵਾਰੀ ਜਾਨਵਰ ਮਗਰੋਂ ਹੀ ਕੈਂਚੀ ਲੱਗਿਆ ਆਉਂਦਾ ਆ। ਤੇ ਆਹ ਵੀਰੇ ਮੋਹਰ ਚੈੱਕ ਕਰ ਲਓ, ਠੀਕ ਹੈ ਜੀ। ਥੋੜ੍ਹੀ ਜਿਹੀ ਸੱਜਣੋ ਮੋਹਰ ਇਹਦੀ ਖਰਾਬ ਹੋਈ ਵੀ ਆ ਜੀ ਮੀਂਹ ਕਣੀ ਦੇ ਕਾਰਨ, ਕਬੂਤਰੀ ਗਿੱਲੀ ਹੋ ਗਈ ਸੀ ਜਿਵੇਂ ਮੈਂ ਤੁਹਾਨੂੰ ਦੱਸਿਆ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਸੱਜਣੋ ਇਹੋ ਜਿਹੇ ਕਬੂਤਰ ਟਾਵੇਂ ਟਾਵੇਂ ਬੰਦਿਆਂ ਕੋਲ ਹੀ ਜਾਂਦੇ ਆ, ਕੋਈ ਕਿਸਮਤ ਵਾਲਾ ਬੰਦਾ ਹੀ ਹੋਵੇਗਾ, ਠੀਕ ਹੈ, ਜਿਹਦੇ ਕੋਲੇ ਏਡੇ ਚੰਗੇ ਜਾਨਵਰ ਜਾਣ। ਬਾਕੀ ਚਲੋ ਵੇਖਦੇ ਆਪਾਂ, ਠੀਕ ਹੈ ਜੀ। ਆਹ ਲਓ ਵੀਰੇ, ਆਹ ਮਾਦੀ ਆਪਣੀ ਦੇ ਪੈਰ ਬਿਲਕੁਲ ਲਾਲ ਸੁਰਖ ਪੈਰ, ਬੰਦ ਜੋੜ। ਤੁਹਾਨੂੰ ਮੈਂ ਥੱਲੋਂ ਵਿਖਾਉਣਾ ਕਬੂਤਰੀ ਕਿਵੇਂ ਬਣੀ ਹੋਈ ਆ। ਆਹ ਲਓ ਜੀ, ਆ ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਬਾਜੀਆਂ ਸੁਰਖ ਲਾਲ ਹੋਈ ਵੀ ਆ, ਥੱਲੋਂ ਕੋਈ ਹੱਡੀ ਨਹੀਂ, ਕੋਈ ਕੁਛ ਨਹੀਂ ਸੱਜਣੋ, ਬਿਲਕੁਲ ਬਣੀ ਹੋਈ ਆ। ਜੇ ਤੁਸੀਂ ਪੱਟ ਕੇ ਕਬੂਤਰੀ ਦੂਸਰਿਆਂ ਵਾਸਤੇ ਕੱਢਣੀ ਨਾ ਵੀਰੇ, ਬਹੁਤ ਵਧੀਆ ਚੀਜ਼ ਆ, ਠੀਕ ਹੈ। ਦੁਬਾਰਾ ਤੋਂ ਮੋਹਰ ਦੀ ਚੈੱਕ ਕਰ ਲਓ ਤੁਸੀਂ, ਠੀਕ ਹੈ ਜੀ। ਔਰ ਵੀਰੇ ਬਿਲਕੁਲ ਪੂਛਾਂ ਹੀ ਕੰਨੀਆਂ, ਪੈਰ ਦੇ ਵਿੱਚ ਇਹਦੇ ਪੱਕੀ ਰਹਿ ਗਈ ਆ ਜੀ, ਕੋਈ ਕੱਟੀ ਨਹੀਂ ਹੋਈ, ਕੋਈ ਕੁਛ ਨਹੀਂ ਮੇਰਾ ਵੀਰ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਸਤਾਸੀ ਨੰਬਰ ਦੀ ਇਹਦੇ ਰਿੰਗ ਲੱਗੀ ਹੋਈ ਹੈ ਮੇਰਾ ਭਰਾ। ਤੇ ਆਹ ਬਾਈ ਜੀ ਸੀਗੀ ਆਪਣੀ ਮੁਕੰਮਲ ਕਬੂਤਰੀ, ਠੀਕ ਹੈ ਜੀ। ਕਿੱਦਾਂ ਦੀ ਲੱਗੀ ਮੇਰਾ ਭਰਾ ਕਮੈਂਟ ਕਰਕੇ ਦੱਸਿਓ ਲਾਜ਼ਮੀ। ਤੇ ਆਓ ਹੁਣ ਮੈਂ ਤੁਹਾਨੂੰ ਕਬੂਤਰੀ ਛੱਡ ਕੇ ਵਿਖਾਉਣਾ।
ਆਹ ਤੁਹਾਨੂੰ ਮੈਂ ਸ਼ੌਂਕ ਕਰਾਤਾ, ਦੁਬਾਰਾ ਤੋਂ ਤੁਹਾਨੂੰ ਮਾਦੀ ਮੈਂ ਮਾੜੀ ਜਿਹੀ ਤੋਰ ਕੇ ਚੈੱਕ ਕਰਾ ਦਿੰਦਾ। ਬਿਲਕੁਲ ਬਾਈ ਜੀ ਫਿੱਟ ਫਾਟ ਆ, ਵੈਕਸੀਨ ਆਪਾਂ ਕਰਤੀ ਸੀਗੀ, ਬੇਫਿਕਰ ਹੋ ਕੇ ਮੇਰਾ ਵੀਰ ਖੁੱਡਿਆਂ ਅੰਦਰ ਛੱਡੋ। ਬਿੱਠਾਂ ਦੇਖੋ ਤੁਹਾਡੇ ਸਾਹਮਣੇ ਵੱਟੇ ਵਰਗੂ ਮਾਰਦੀ ਪਈ ਆ, ਕੋਈ ਪਾਣੀ ਵਾਲੀ ਬੈਠ ਨਹੀਂ, ਕੋਈ ਕੁਛ ਨਹੀਂ। ਜਿੱਥੋਂ ਜਾਨਵਰ ਦੀ ਮੇਰਾ ਭਰਾ ਤੰਦਰੁਸਤੀ ਦਾ ਬੰਦੇ ਨੂੰ ਪਤਾ ਲੱਗ ਜਾਂਦਾ ਆ, ਠੀਕ ਹੈ। ਤੇ ਇਹ ਆ ਲਓ ਜੀ, ਉਹ ਖੜ ਜਾ ਖੜ ਜਾ, ਕੀ ਹੁੰਦਾ। ਲਓ ਜੀ, ਹੁਣ ਇਹ 'ਚ ਗੱਬਰ ਸਿੰਘ ਵਾਲੀ ਜਾਨ ਆਈ ਆ ਤੇ ਹੁਣ ਦੇਖੋ ਇੱਧਰ ਉੱਧਰ ਨੂੰ ਭੱਜਦੀ ਪਈ ਆ, ਕਿਉਂਕਿ ਜਦੋਂ ਆਪਾਂ ਸ਼ੌਂਕ ਕਰਾਇਆ ਨੇ ਬਾਹਰਲਾ ਏਰੀਆ ਵੇਖ ਲੈਣਾ, ਹੁਣ ਇੱਧਰ ਉੱਧਰ ਨੂੰ ਹੁੰਦੀ ਪਈ ਆ ਕਬੂਤਰੀ ਇਹ। ਆਹ ਇੱਕ ਕਬੂਤਰੀ ਸੀਗੀ ਤੇ ਇੱਕ ਵੱਡਾ ਕਬੂਤਰ ਹੋਰ ਆ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ, ਉਹਦੀ ਵੀਡੀਓ ਆਪਾਂ ਦੋ ਚਾਰ ਦਿਨ ਰੁੱਕ ਕੇ ਲਾਵਾਂਗੇ। ਮੁੜ ਕੇ ਨਾ ਬਹੁਤ ਬੰਦੇ ਕਹਿੰਦੇ ਵੀਰੇ ਅਸੀਂ ਲੈਣੀ ਸੀ, ਅਸੀਂ ਲੈਣੀ ਸੀ ਕਬੂਤਰੀ, ਅਸੀਂ ਲੈਣੀ ਸੀਗੀ। ਆਪਾਂ ਨੂੰ ਤਾਂ ਵੀਰੇ ਜਿਹੜੇ ਬੰਦੇ ਨੇ ਪੇਮੈਂਟ ਕਰਕੇ ਰੇਟ ਭਰਤਾ, ਆਪਾਂ ਤਾਂ ਉਸ ਬੰਦੇ ਨੂੰ ਚੀਜ਼ ਦੇ ਦਿਆਂਗੇ, ਕੋਈ ਜ਼ਿਆਦਾ ਰੇਟ ਨਹੀਂਗਾ ਮੇਰਾ ਵੀਰ, ਠੀਕ ਹੈ ਜੀ। ਚੈੱਕ ਕਰ ਲਓ ਕੁਆਲਿਟੀ ਮੇਰਾ ਭਰਾ, ਦੱਸਿਓ ਕਮੈਂਟ ਕਰਕੇ ਕਿੱਦਾਂ ਦੀ ਲੱਗੀ ਤੁਹਾਨੂੰ ਅੱਜ ਵਾਲੀ ਆਪਣੀ ਵੱਡੀ ਕਬੂਤਰੀ ਪਿਓਰ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ ਜੀ। ਬਿਲਕੁਲ ਬਾਈ ਜੀ ਪਿਓਰਟੀ ਦੇ ਵਿੱਚ ਵੱਡੀ ਕਬੂਤਰੀ ਆ। ਸੋ ਠੀਕ ਹੈ ਵੀ ਭਰਾ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਅਗਲੀ ਵੀਡੀਓ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੋਂ ਵਧੀਆ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।